ਓਏ ਓਏ, ਅੱਜ ਤੱਕੜੀ ਵਾਲਾ ਕਿਵੇਂ ਖਿਜਿਆ ਬੈਠਾ, ਬੋਲਦਾ ਹੀ ਨਹੀਂ? ਚਾਚਾ ਸਿਆਂ, ਖਿਜਿਆ ਨਹੀਂ, ਇਹ ਤਾਂ ਬਾਹਲਾ ਦੁਖੀ ਆ। ਓਏ ਮੈਥੋਂ ਕੇ? ਉਹ ਮੈਂ ਵਗ ਜਾਨਾ। ਓਏ ਨਹੀਂ, ਤੈਥੋਂ ਨਹੀਂ, ਇਹ ਤਾਂ ਝਾੜੂ ਵਾਲੇ ਦੀ ਕਿੱਕਲੀ ਤੋਂ। ਚਾਚਾ ਸਿਆਂ, ਇੱਕ ਗੱਲ ਆ ਓਏ, ਓਏ ਜਿੱਤੂ ਹਾਰੂ ਪਤਾ ਨਹੀਂ ਕੌਣ, ਪਰ ਪਤੰਦਰ ਜਿੱਥੇ ਜਾਂਦਾ ਮੇਲਾ ਲੁੱਟ ਲੈਂਦਾ, ਇਕੱਠ ਹੀ ਬਾਹਲਾ ਹੁੰਦਾ। ਓਏ ਇਕੱਠ ਤਾਂ ਹੋਣਾ ਹੀ ਸੀ। ਉਹ ਪਹਿਲਾਂ ਲੋਕ ਇਹਨੂੰ 2-2 ਲੱਖ ਰੁਪਇਆ ਦੇ ਕੇ ਸਦਾਉਂਦੇ ਸੀ ਵਿਆਹਾਂ 'ਚ, ਹੁਣ ਲੋਕਾਂ ਨੂੰ ਫ੍ਰੀ ਚੁਟਕਲੇ ਸੁਣਨ ਨੂੰ ਮਿਲਦੇ ਆ। ਓਏ ਉਹ ਤੂੰ ਮੇਰੇ ਮੂੰਹ ਕਨੀ ਝਾਕੀ ਜਾਨਾ? ਰੋਜ਼ ਛਿੱਤਰ ਖਾਨਾ, ਤੂੰ ਵੀ ਪੁਰਾਣਾ ਕਲਾਕਾਰ ਆ, ਸਿੱਖ ਲੈ ਕੁਝ ਝਾੜੂ ਵਾਲੇ ਤੋਂ, ਛੱਡ ਦੇਗਾ ਤੂੰ ਵੀ ਕੋਈ ਸ਼ੁਰਲੀ, ਕੀ ਇਹ ਕੰਮ ਬਣ ਜੇ ਆਪਣਾ। ਓ ਚਾਚਾ ਸਿਆਂ, ਉਹ ਵਿਚਾਰਾ ਛੱਡਦਾ ਤਾਂ ਹੁੰਦਾ, ਪਰ ਉਹੋ ਜਿਹੀ ਗੱਲ ਨਹੀਂ ਬਣੀ। ਉਹ ਮਤਾ ਦੇਖਿਆ ਨਹੀਂ? ਆਹ ਦੇਖ ਮੈਂ ਦੇਖਿਆ।
ਤੁਸੀਂ ਕਹੋ ਸਿੱਲੀ ਸਿੱਲੀ, ਫੇਰ ਸੁਣਾਵਾਂਗੇ ਜਦੋਂ ਜਿੱਤ ਗਏ। ਪਹਿਲਾਂ ਠੰਡੀ ਠੰਡੀ ਹਵਾ ਦਾ ਰੁੱਖ ਮਾਣੋ ਤੇ ਰੁੱਖ ਪਰਤੋ ਹਵਾ ਦਾ। ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਮਾਲ ਵਿੱਚ ਫੁੱਲ ਖਿੜੇਗਾ, ਕਮਲ ਫੁੱਲ ਜ਼ਰੂਰ ਖਿੜੇਗਾ। ਗਰੀਬਾਂ ਦੀ ਉਹ ਆ ਗਿਆ ਏ ਸੁਣ ਕੇ ਪੁਕਾਰ ਨੂੰ, ਮੋਦੀ ਜਿਹਨੂੰ ਕਹਿੰਦੇ ਉਹ ਮੰਨਦਾ ਨਹੀਂ ਹਾਰ ਨੂੰ। ਮਾਂ ਨੇ ਸ਼ੇਰ ਦਿੱਤਾ ਇੰਡੀਆ ਨੂੰ ਜਵਾਬ, ਕਮਲ ਫੁੱਲ ਜ਼ਰੂਰ ਖਿੜੇਗਾ, ਕਮਲ ਦਾ ਫੁੱਲ ਜ਼ਰੂਰ ਖਿੜੇਗਾ। ਇਹ ਜ਼ਰੂਰ ਸੁਣਾਓ।